ਸਰ ਕੀ ਨਾਮ ਤੁਹਾਡਾ ਹਨੀ ਤਰੇਨ ਸਰ ਕੀ ਹੋ ਰਿਹਾ ਕਿੱਥੇ ਘਟਨਾ ਇੰਨੀ ਵਾਲੀ ਇਹ ਘਟਨਾ ਧਾਰੀ ਵਲ ਟੱਪ ਕੇ ਜਾਪੂਆ ਲੱਡੇ ਹੋਈ ਹੈ ਨਿਸ਼ਾਰਾ ਨਿਸ਼ਾਰਾ ਮੱਜਾ ਸਿੰਘ ਟੱਪ ਕੇ ਰਾਤੀ ਸਾਡੇ ਮੈਰਿਜ ਸੀ ਸਾਰੀ ਫੈਮਿਲੀ ਮੈਰਿਜ ਤੋਂ ਵਾਪਸ ਆ ਰਹੀ ਸੀ ਰਸਤੇ 'ਚ ਪਾਣਾ ਵਰਤ ਗਿਆ ਕੀ ਲੱਗ ਰਿਹਾ ਸੀ ਤੁਹਾਡੇ ਕੋਲ ਮੇਰੇ ਮਾਸੀ ਜੀ ਤੇ ਮਾਸੜ ਜੀ ਇਹ ਨਾਲ ਇਹਨਾਂ ਦੇ ਇੱਕ ਹੋਰ ਮਾਸੀ ਮਾਸੜ ਹੀ ਉਹ ਵੀ ਇੰਜਰਡ ਨੇ ਉਹ ਵੀ ਸੀਰੀਅਸ ਨੇ ਉਹ ਗੁਰਦਾਸਪੁਰ ਉਹਨਾਂ ਨੂੰ ਲੈ ਕੇ ਗਏ ਉਥੋਂ ਫਸਟ ਡੈਟ ਦਵਾਉਂਦੇ ਪਏ ਆ ਈਐਮਸੀ ਹਸਪੀਟਲ ਸਰ ਕਿੱਥੋਂ ਆਏ ਜੀ ਤੇ ਕੀ ਕਰਨਾ ਹੈ ਇਹ ਇਹ ਸ਼ਾਦੀ ਤੇ ਆਏ ਸੀ ਅਮਰੀਕ ਸਰ ਤੇ ਅੱਜ ਕੱਲ ਰਾਤ ਦੀ ਸ਼ਾਦੀ ਸੀ ਤੇ ਅੱਜ ਵਾਪਸ ਜੰਮੂ ਜਾ ਰਹੇ ਸੀ ਤੇ ਕਾਹਦੇ ਨਾਲ ਹੋਇਆ ਐਕਸੀਡੈਂਟ ਟਰਾਲੀ ਖੜੀ ਸੀ ਰੋਡ ਸਾਈਡ ਤੇ ਟਰਾਲੀ 'ਚ ਗੱਡੀ ਵਾਜੀ ਸਰ ਇਹਨਾਂ ਦੇ ਪਰਿਵਾਰ 'ਚ ਕੌਣ ਕੌਣ ਹੈ ਲੱਗਦਾ ਪਰਿਵਾਰ 'ਚ ਦੋ ਬੇਟੇ ਆ ਤੇ ਦੋ ਬਹਵਾਂ ਕੋਈ ਨੌਕਰੀ ਕਰਦੇ ਸੀ ਨਹੀਂ ਨਹੀਂ ਇਹਨਾਂ ਦਾ ਆਪਣਾ ਇੰਡਸਟਰੀ ਐ ਜੰਮੂ ਆਪਣਾ ਕਾਰੋਬਾਰ ਹੈ ਤੁਹਾਨੂੰ ਕੋਈ ਪਤਾ ਸਾਨੂੰ ਬਸ ਜਦੋਂ ਐਕਸੀਡੈਂਟ ਆਇਆ ਉਸ ਤੋਂ ਥੋੜੀ ਦਰ ਬਾਅਦ ਹੀ ਕੋਈ ਪਰਮਾਤਮਾ ਰੂਪੀ ਬੰਦਿਆਂ ਨੇ ਫੋਨ ਕੀਤਾ ਕਿਦਾ ਐਕਸੀਡੈਂਟ ਹੋ ਗਿਆ ਤੇ ਆਈ ਉੱਥੇ ਫਿਰ ਪਹੁੰਚੇ ਆ ਤੇ ਉੱਥੇ ਜਾ ਕੇ ਪਤਾ ਲੱਗਾ ਉਹ ਤੇ ਜਿਹੜੇ ਦੂਸਰੇ ਮਸੀ ਮਸੜੇ ਉਹਨਾਂ ਨੂੰ ਗੁਰਦਾਸਪੁਰ ਲੈ ਗਏ ਸੀ ਤੇ ਇਹਨਾਂ ਫਿਰ ਬਾਡੀਜ਼ ਆਪਾਂ ਉੱਥੋਂ ਲੈ ਕੇ ਬਟਾਲੇ ਸਿਵਲ ਹਸਪੀਟਲ ਆਏ ਸਰ ਕਿੰਨੇ ਵੀ ਗਿਆ ਕੋਈ ਹੁੰਦਾ ਤੇ ਉਹਨੇ ਗਹਿਣਾ ਵੱਡਾ ਹੁੰਦਾ ਕੋਈ ਗਹਿਣੇ ਦਾ ਕੋਈ ਗਹਿਣਾ ਭਾਜੀ ਉੱਥੇ ਪੁਲਿਸ ਵਾਲਿਆਂ ਨੇ ਬਹੁਤ ਮਦਦ ਕੀਤੀ ਹੈ ਉਹ ਹੁਣ ਪਵਾਤਾ ਦਾ ਉਹਨੇ ਇੱਕ ਬੈਜ ਆਪਾਂ ਕੋ ਚੈੱਕ ਨਹੀਂ ਕੀਤਾ ਬਾਕੀ ਜੋ ਠੀਕ ਹੈ ਹਾਂਜੀ ਹਾਂਜੀ ਜੀ ਸਾਹਿਬ ਸਰ ਜਿਹੜਾ ਐਕਸੀਡੈਂਟ ਹੈ ਇਹ ਕਿਸ ਨਾਲ ਹੈ ਕੀ ਆਪਣੇ ਨਿਸ਼ਾਰਾ ਮੱਝਾ ਸਿੰਘ ਤੇ ਲੱਗੇ ਆ ਜੀ ਆ ਆਪਣੇ ਵਿਆਹ ਦੇ ਕੀ ਹੁੰਦੇ ਨਿਸ਼ਾਰਾ ਪਰਿਵਾਰ ਅੰਮ੍ਰਿਤਸਰ ਤੋਂ ਜਦੋਂ ਇਹ ਗੱਡੀ ਇਹਨਾਂ ਦੀ ਨਿਸ਼ਾਰਾ ਮੱਝਾ ਸਿੰਘ ਗਈ ਆ ਤੇ ਪਿੱਛੋਂ ਟਰੈਲਰ ਦੇ ਵਿੱਚ ਵੱਜ ਗਈ ਜਿਸ ਨਾਲ ਆਪਣੇ ਮੀਆਂ ਬੀਬੀ ਦੀ ਮੌਤ ਹੋ ਗਈ ਜੀ ਕੀ ਨਾਮ ਹੈ ਜੀਮਨ ਬਤਰਾ ਹਰਸ਼ ਬਤਰਾ ਜੀ ਵਾਸੀ ਜੰਮੂ ਬਾਦ ਨਮ ਜੀਗਾ ਤੇ ਟਰਾਲੀ ਚ ਵੱਜੇ ਜੀ ਖੜੀ ਬਸ ਕਰਨ ਲੱਗੀਆਂ ਜੀ ਕਾਰ ਬਈ